ਅਸੀਂ ਅੱਜ ਸ੍ਰੀ ਆਨੰਦਪੁਰ ਸਾਹਿਬ ਜਾਣਾ ਸੀਗਾ ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿਹੜਾ ਹੈ ਜਿਹੜਾ ਬੰਬ ਸਿਰਦਾਂਗੇ ਜਿਹੜਾ ਸਰਕਾਰ ਸੜ ਤੋਂ ਇੰਨਾ ਘਬਰਾਉਂਦੀ ਆ ਇਸ ਕਰਕੇ ਸਵੇਰ ਤੋਂ ਲੈ ਕੇ ਹੁਣ ਦੇਖ ਲੋ ਆ ਰਸਤੇ ਦੇ ਵਿੱਚ ਇੱਥੇ ਜਿਹੜਾ ਇਹਨਾਂ ਨੇ ਘੇਰ ਕੇ ਸਾਨੂੰ ਰੱਖਿਆ ਤੇ ਇੰਨਾ ਜ਼ਿਆਦਾ ਮੁੱਖ ਮੰਤਰੀ ਘਬਰਾਇਆ ਹੋਇਆ ਅਸੀਂ ਕਿੱਥੇ ਤੇਰੇ ਕੋਲੇ ਜਾ ਕੇ ਅਸੀਂ ਕੋਲੇ ਆ ਕੇ ਸਵਾਲ ਪੁੱਛ ਸਕਦੇ ਆ ਪਰ ਤੂੰ ਸਾਨੂੰ ਐਵੇਂ ਘਰਾਂ 'ਚ ਡੱਕ ਦੰਨਾ ਪਰ ਗੱਲ ਇਹੋ ਆ ਵੀ ਅਸੀਂ ਵੀ ਕਹਨੇ ਆ ਵੀ ਜਿਹੜੀ ਅਸੀਂ ਗੱਲਾਂ ਰੱਖਣੀਆਂ ਨੇ ਸਾਡੀਆਂ ਆਮ ਲੋਕਾਂ ਦੀ ਆਮ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਵੀ ਗੱਲ ਸਰਕਾਰ ਸੁਣੇ ਆਨੰਦਪੁਰ ਸਾਹਿਬ ਦੇ ਵਿੱਚ ਸ਼ਾਸਨ ਚਲਾ ਰਹੇ ਨੇਗੇ ਉੱਥੇ ਅਸੀਂ ਜਾਣਾ ਸੀਗਾ ਸਵੇਰ ਤੋਂ ਲੈ ਕੇ ਹੀ ਇਹਨਾਂ ਦੇ ਮੁਲਾਜ਼ਮਾਂ ਦੀ ਚੱਲੋ ਡਿਊਟੀ ਆ ਮੇਰਾ ਪੁਲਿਸ ਨਾਲ ਦਾ ਕੋਈ ਕਿਸੇ ਤਰੀਕੇ ਦਾ ਰੌਲਾ ਨਹੀਂ ਹੈਗਾ ਪਰ ਜਿੰਨਾਂ ਕੋਲੇ ਸੱਤਾ ਜਿੰਨਾਂ ਕੋਲੇ ਪਾਵਰ ਆ ਉਹ ਪਾਵਰ ਦਾ ਬਹੁਤ ਜ਼ਿਆਦਾ ਗਲਤ ਇਸਤੇਮਾਲ ਕਰ ਰਹੇ ਨੇਗੇ ਭਗਵਾਨ ਤੁਮਾਨੂੰ ਕਹਿਣਾ ਚਾਹੁੰਦਾ ਤੇਰੀ ਸਰਕਾਰ ਸਦਾ ਨਹੀਂ ਰਹਿਣੀ ਥੋੜਾ ਸਮਾਂ ਰਹਿ ਗਿਆ ਇਸ ਕਰਕੇ ਅਸੀਂ ਕੀ ਗੱਲ ਕਰਨੀ ਸੀ ਮੁੱਦਿਆਂ ਦੀ ਗੱਲ ਕਰਨੀ ਆ ਵੀ ਜਿਹੜਾ ਅੱਜ ਸਾਡੇ ਪੰਜਾਬ ਨਾਲ ੱੱਕਾ ਹੋ ਰਿਹਾ ਸੈਂਟਰ ਗਵਰਨਮੈਂਟ ਸਾਨੂੰ ਅੱਜ ਪੰਜਾਬ ਨੂੰ ਬਿਲਕੁਲ ਖਤਮ ਕਰਨ ਤੇ ਲੱਗਿਆ ਹੋਇਆ ਹਰ ਪੱਖੋਂ ਜਿਹੜਾ ਕਿ ਪੰਜਾਬ ਨੂੰ ਮਾਰਿਆ ਜਾ ਰਿਹਾ ਅਸੀਂ ਕਹਿੰਦੇ ਆ ਵੀ ਜੇਕਰ ਤੁਹਾਡੇ ਕੋਲ ਸੱਤਾ ਤਾਂ ਡਟ ਕੇ ਪੰਜਾਬ ਦੀ ਗੱਲ ਕਰੋ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੋ ਪੰਜਾਬ ਦੇ ਪਾਣੀਆਂ ਦੀ ਗੱਲ ਕਰੋ ਪੰਜਾਬ ਦਾ ਜਿਹੜਾ ਚੰਡੀਗੜ੍ਹਾ ਹੁਣ ਕਹਿੰਦੇ ਚੰਡੀਗੜ੍ਹ ਵੀ ਉਹਨਾਂ ਨੇ ਵਾਪਸ ਲੈ ਲਿਆ ਕਹਿੰਦੇ ਵੀ ਜਿਹੜਾ ਬਿੱਲ ਕਹਿੰਦੇ ਸੀਗੇ ਹੁਣ ਵੀ ਸੈਸ਼ਨ ਦੇ ਵਿੱਚੋਂ ਪੇਸ਼ ਨਹੀਂ ਕਰਦੇ ਉਹ ਤਾਂ ਸਿਰਫ ਗੱਲਾਂ ਨੇਗੀਆਂ ਸੈਂਟਰ ਗਵਰਨਮੈਂਟੋਂ ਹਰ ਪੱਖੋਂ ਟੋੜ-ਟੋੜ ਕੇ ਦੇਖਦੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਬੜਾ ਖੁਸ਼ ਹੋ ਕੇ ਇਹ ਗੱਲ ਕਹਿ ਰਿਹਾ ਕਿ ਦੇਖੋ ਜੀ ਇਸ ਕਰਕੇ ਅਸੀਂ ਜਿਹੜੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਨੇ ਆ ਤਾਂ ਕਰਕੇ ਵੀ ਸਾਨੂੰ ਘਰੋਂ ਨਿਕਲਣ ਦੀ ਵੀ ਇਜਾਜ਼ਤ ਨਹੀਂ ਕਿਸੇ ਪ੍ਰੋਟੈਸਟ ਤੇ ਜਾਣ ਦੀ ਇਜਾਜ਼ਤ ਤੇ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਹੈਗੀ ਕਿਤੇ ਅਸੀਂ ਜਾ ਕੇ ਜਿਹੜੀ ਅਸੀਂ ਸਵਾਲ ਕਰਨੇ ਅਸੀਂ ਅਸੀਂ ਚਾਹੁੰਨੇ ਆ ਸਾਡਾ ਕੰਮ ਕੀ ਸਵਾਲ ਕਰਨਾ ਹੈ ਜਿਹੜਾ ਕਿ ਮੁੱਖ ਮੰਤਰੀ ਨੇ ਆਪ ਕਿਹਾ ਸੀ ਕਿ ਸਾਨੂੰ ਸਵਾਲ ਕਰੋ ਲੀਡਰਾਂ ਨੂੰ ਸਵਾਲ ਕਰੋ ਅੱਜ ਤੁਸੀਂ ਸੱਤਾ ਦੇ ਵਿੱਚੋਂ ਅੱਜ ਤੁਹਾਨੂੰ ਸਵਾਲ ਕਰਨੇ ਆ ਜੇ ਤੁਸੀਂ ਤੁਹਾਨੂੰ ਸਵਾਲ ਕਰਨ ਲਈ ਆਉਣੇ ਆ ਤੁਸੀਂ ਸਾਨੂੰ ਪਹਿਲਾਂ ਹੀ ਘਰੇ ਸਾਡੇ ਘਰਾਂ ਦੇ ਵਿੱਚ ਲਿਆ ਕੇ ਜਿਹੜਾ ਪ੍ਰਸ਼ਾਸਨ ਜਿਹੜੇ ਸਾਡੇ ਪੁਲਿਸ ਵਾਲੇ ਸਾਡੇ ਆਪਣੇ ਭਰਾ ਨੇ ਕਿ ਉਹਨਾਂ ਦੀ ਡਿਊਟੀ ਹੈ ਸਾਨੂੰ ਗਾਲਾਂ ਕੱਢਣ ਜੋ ਮਰਜ਼ੀ ਕਰਨ ਸਾਡੇ ਤੇ ਰੋਹ ਮਾਰਨ ਤੁਸੀਂ ਤੁਸੀਂ ਸਾਡੇ ਤੇ ਸਾਰਾ ਕੁਝ ਕਰਵਾਉਨੇ ਹੋ ਤੁਸੀਂ ਸਾਡੇ ਉੱਪਰ ਝੂਠੇ ਪਰਚੇ ਪਾਉਨੇ ਹੋ ਇਸ ਕਰਕੇ ਅਸੀਂ ਤੁਹਾਨੂੰ ਸਵਾਲ ਕਰਨਾ ਚਾਹੁੰਦੇ ਹਾਂ ਅੱਜ ਤੁਸੀਂ ਸਵਾਲਾਂ ਨੂੰ ਭਜਦੇ ਹੋ ਪਰ ਸਮਾਂ ਬੜਾ ਥੋੜਾ ਰਹਿ ਗਿਆ ਬੜਾ ਥੋੜਾ ਸਮਾਂ ਰਹੇਗਾ ਤੁਹਾਡਾ ਸਵਾਲ ਜਵਾਬ ਤੁਹਾਨੂੰ ਐਮੇਜ ਕਰੂ ਕਰਦੇ ਰਵਾਂਗੇ ਤੇ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਹਿਲਾਂ ਨੇ ਸਰਕਾਰਾਂ ਨੂੰ ਵੀ ਕਰਿਆ ਹੁਣ ਵੀ ਕਰਾਂਗੇ ਇਹ ਸਾਡਾ ਸਵਾਲ ਜਵਾਬ ਤੁਸੀਂ ਕਰਨਾ ਸਾਨੂੰ ਬੰਦ ਨਹੀਂ ਕਰ ਸਕਦੇ ਕਿੰਨਾ ਕੁ ਟੰਮ ਤੁਸੀਂ ਸਾਨੂੰ ਘਰਾਂ 'ਚ ਡੱਕ ਲੋਗੇ ਕਿੰਨਾ ਕੁ ਟੰਮ ਤੁਸੀਂ ਸਾਡੇ ਉੱਪਰ ਤਸ਼ੱਦਦ ਕਰ ਲੋਗੇ ਕਿੰਨਾ ਕੁ ਟੰਮ ਤੁਸੀਂ ਸਾਡੇ ਉੱਪਰ ਝੂਠੇ ਪਰਚੇ ਪਾ ਲੋਗੇ ਸਦਾ ਨਹੀਂ ਦੇਖੋ ਵੱਡੇ ਵੱਡੇ ਇੱਥੇ ਰਾਜੇ ਵੱਡੇ ਵੱਡੇ ਇੱਥੇ ਸਰਕਾਰਾਂ ਆਈਆਂ ਨੇ ਗਈਆਂ ਉਹ ਕਿਹੜਾ ਹੁਣ ਰਹਿ ਗਏ ਰਹਿਣਾ ਤੁਸੀਂ ਵੀ ਨਹੀਂ ਹੈਗਾ ਪਰ ਜਿਸ ਪ੍ਰਕਾਰ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ ਜਿਸ ਪ੍ਰਕਾਰ ਸਾਨੂੰ ਤੁਸੀਂ ਘਰਾਂ 'ਚ ਰੋਕ ਰਹੇ ਹੋ ਇਹਦੀ ਸਖਤ ਨਕੇਦੀ ਕਰਦੇ ਆਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਜਿਹੜੇ ਹਰਜਾਨੇ ਸਾਰੇ ਭਰਨੇ ਪੈਣੇ ਆ ਹੋਰ ਮੈਂ ਕੋਈ ਗੱਲਾਂ ਵੜੀਆਂ ਕਹਿਣਾ ਨਹੀਂ ਚਾਹੁੰਦਾ ਇਹ ਪੰਜਾਬ ਦੇ ਲੋਕ ਦੇਖ ਲੈਣ ਕਿ ਕਿਸ ਤਰ੍ਹਾਂ ਜਿਹੜਾ ਇਹ ਸਰਕਾਰ ਲੋਕ ਨੌਜਵਾਨਾਂ ਨੂੰ ਘਰਾਂ 'ਚ ਡੱਕਦੀ ਆ ਕਿਸਾਨ ਜਿੱਥੇ ਆਗੂਆਂ ਨੂੰ ਹੋਰ ਜਿਹੜੇ ਵੀ ਲੋਕ ਸਵਾਲ ਜਵਾਬ ਕਰਨ ਦੇ ਹਰ ਇੱਕ ਨੂੰ ਘਰਾਂ ਦੇ ਵਿੱਚ ਡੱਕ ਲੈਂਦੇ ਨੇਗੇ ਇਹ ਬੜੀ ਮੰਦ ਭਾਗੀ ਗੱਲ ਆ